ਕੀ ਤੁਸੀਂ ਵੀ ਰੱਖਦੇ ਹੋ ਘਰ ਦੇ ਵਿੱਚ ਪਾਲਤੂ ਜਾਨਵਰ? ਤਾਂ ਫੈਲ ਸਕਦੀਆਂ ਨੇ ਆ ਖਤਰਨਾਕ ਬਿਮਾਰੀਆਂ। ਘਰ ਦੇ ਵਿੱਚ ਪਾਲਤੂ ਜਾਨਵਰ ਜਿਵੇਂ ਕਿ ਕੁੱਤਾ, ਬਿੱਲੀ ਰੱਖਣ ਦੇ ਅਸੀਂ ਸਾਰੇ ਬਹੁਤ ਸ਼ੌਕੀਨ ਹੁੰਦੇ ਹਾਂ। ਹਰ ਕੋਈ ਆਪਣੇ ਘਰ ਦੇ ਵਿੱਚ ਘਰ ਦੀ ਰਖਵਾਲੀ ਦੇ ਲਈ ਜਾਂ ਫਿਰ ਅ, ਕਹਿ ਸਕਦੇ ਹਾਂ ਜਿਵੇਂ ਕਿ ਡੌਗ ਲਵਰਸ ਹੁੰਦੇ ਨੇ, ਕੈਟ ਲਵਰਸ ਵੀ ਹੁੰਦੇ ਨੇ, ਤਾਂ ਆਪਣੇ ਘਰ ਦੇ ਵਿੱਚ ਪਾਲਤੂ ਜਾਨਵਰ ਵੀ ਬਹੁਤ ਰੱਖਦੇ ਨੇ। ਪਰ ਕੀ ਤੁਸੀਂ ਕਦੇ ਸੋਚਿਆ ਕਿ ਇਹਨਾਂ ਜਾਨਵਰਾਂ ਨੂੰ ਰੱਖਣ ਦੇ ਨਾਲ ਕੁਝ ਬਿਮਾਰੀਆਂ ਵੀ ਹੋ ਸਕਦੀਆਂ ਨੇ? ਦਰਅਸਲ ਅਸੀਂ ਸਾਰੇ ਘਰ ਦੇ ਵਿੱਚ ਪਾਲਤੂ ਜਾਨਵਰ ਰੱਖਣ ਦੇ ਸ਼ੌਕੀਨ ਤੇ ਹੁੰਦੇ ਹੀ ਹਾਂ। ਹਾਲਾਂਕਿ ਇਹ ਜਿੰਨੇ ਚੰਗੇ ਲੱਗਦੇ ਨੇ, ਇਹ ਸਾਡੇ ਲਈ ਓਨੇ ਹੀ ਖਤਰਨਾਕ ਹੋ ਸਕਦੇ ਨੇ। ਆਓ ਜਾਣਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਉਹ ਅ, ਜਾਨਵਰ ਸਾਡੇ ਲਈ ਕਿਵੇਂ ਖਤਰਨਾਕ ਹੋ ਸਕਦੇ ਨੇ। ਅੱਜਕੱਲ ਪਾਲਤੂ ਜਾਨਵਰ ਰੱਖਣਾ ਇੱਕ ਆਮ ਗੱਲ ਹੋ ਗਈ ਹੈ। ਲੋਕ ਆਪਣੇ ਘਰਾਂ ਦੇ ਵਿੱਚ ਕੁੱਤੇ, ਬਿੱਲੀਆਂ, ਖਰਗੋਸ਼, ਤੋਤੇ, ਇੱਥੋਂ ਤੱਕ ਕਿ ਮੱਛੀਆਂ ਅਤੇ ਕਛੂਏ ਵੀ ਰੱਖਦੇ ਨੇ। ਇਹ ਜਾਨਵਰ ਨਾ ਸਿਰਫ ਸਾਡੇ ਚੰਗੇ ਦੋਸਤ ਸਾਬਤ ਹੁੰਦੇ ਨੇ, ਸਗੋਂ ਤਣਾਅ ਘਟਾਉਣਾ, ਇਕੱਲਾਪਨ ਦੂਰ ਕਰਨਾ, ਮਾਨਸਿਕ ਸਿਹਤ ਨੂੰ ਬਿਹਤਰ ਬਣਾਉਣ ਦੇ ਵਿੱਚ ਵੀ ਕਾਫੀ ਮਦਦ ਕਰਦੇ ਨੇ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹਨਾਂ ਪਾਲਤੂ ਜਾਨਵਰਾਂ ਤੋਂ ਕੁਝ ਖਤਰਨਾਕ ਬਿਮਾਰੀਆਂ ਵੀ ਫੈਲ ਸਕਦੀਆਂ ਨੇ? ਜੇਕਰ ਸਾਵਧਾਨੀ ਨਾ ਵਰਤੀ ਜਾਵੇ ਤਾਂ ਮਨੁੱਖ ਗੰਭੀਰ ਇਨਫੈਕਸ਼ਨਾਂ ਦਾ ਸ਼ਿਕਾਰ ਹੋ ਸਕਦਾ ਹੈ। ਤਾਂ ਸਭ ਤੋਂ ਵੱਡੀ ਬਿਮਾਰੀ ਕਿਹੜੀਆਂ-ਕਿਹੜੀਆਂ ਹੋ ਸਕਦੀਆਂ ਨੇ? ਜਿਵੇਂ ਕਿ ਰੈਬੀਜ਼। ਰੈਬੀਜ਼ ਨੂੰ ਸਭ ਤੋਂ ਖਤਰਨਾਕ ਬਿਮਾਰੀ ਮੰਨਿਆ ਜਾਂਦਾ ਹੈ, ਜੋ ਆਮ ਤੌਰ ਦੇ ਉੱਤੇ ਕੁੱਤੇ ਦੇ ਕੱਟਣ ਦੇ ਨਾਲ ਫੈਲਦੀ ਹੈ। ਹਾਲਾਂਕਿ ਤੁਸੀਂ ਅ, ਪਿਛਲੇ ਮਹੀਨੇ ਹੀ ਇੱਕ ਖਬਰ ਸੁਣੀ ਹੋਵੇਗੀ, ਜਦੋਂ ਸੁਪਰੀਮ ਕੋਰਟ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਰੈਬੀਜ਼ ਇੱਕ ਬਿਮਾਰੀ ਦੇ ਕਾਰਨ ਜਾਂ ਫਿਰ ਕਹਿ ਸਕਦੇ ਹਾਂ ਵੀ ਅਵਾਰਾ ਕੁੱਤਿਆਂ ਦੇ ਵੱਲੋਂ ਲੋਕਾਂ ਨੂੰ ਵੱਢਿਆ ਜਾਂਦਾ ਸੀਗਾ, ਜਿਸ ਕਰਕੇ ਸਾਰੇ ਅਵਾਰਾ ਕੁੱਤਿਆਂ ਨੂੰ ਅ, ਜੋ ਕਿ ਕਹਿ ਸਕਦੇ ਹਾਂ ਵੀ ਅ, ਪਕੜਨ ਦੇ ਲਈ ਆਦੇਸ਼ ਦਿੱਤਾ ਸੀਗਾ ਵੀ ਜਿੰਨੇ ਵੀ ਦਿਖਦੇ ਨੇ। ਹਾਲਾਂਕਿ ਇਹ ਕਈ ਕਈ ਸ਼ਹਿਰਾਂ ਦੇ ਵਿੱਚ ਲਾਗੂ ਹੋਇਆ ਸੀਗਾ, ਪੂਰੇ ਦੇਸ਼ ਦੇ ਵਿੱਚ ਨਹੀਂ ਹੋਇਆ ਸੀਗਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰੈਬੀਜ਼ ਇਹ ਵਾਇਰਸ ਹੈਗਾ, ਇਹ ਦਿਮਾਗ ਅਤੇ ਦਿਮਾਗੀ ਪ੍ਰਣਾਲੀ ਨੂੰ ਪ੍ਰਭਾਵਿਤ ਕਰਦਾ ਹੈ। ਜੇਕਰ ਸਮੇਂ ਸਿਰ ਇਲਾਜ ਨਾ ਕੀਤਾ ਜਾਵੇ ਤਾਂ ਇਹ ਘਾਤਕ ਸਾਬਿਤ ਹੋ ਸਕਦਾ ਹੈ। ਇਸ ਲਈ ਪਾਲਤੂ ਕੁੱਤਿਆਂ ਅਤੇ ਬਿੱਲਿਆਂ ਨੂੰ ਨਿਯਮਿਤ ਤੌਰ ਦੇ ਉੱਤੇ ਰੈਬੀਜ਼ ਦੇ ਟੀਕੇ ਲਗਾਉਣਾ ਬੇਹੱਦ ਜ਼ਿਆਦਾ ਅ, ਜ਼ਰੂਰੀ ਹੈ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਹ ਪਾਲਤੂ ਜਾਨਵਰ ਰੱਖੇ ਨੇ ਤਾਂ ਤੁਸੀਂ ਰੈਬੀਜ਼ ਦਾ ਟੀਕਾ ਜ਼ਰੂਰ ਲਗਵਾਇਆ ਕਰੋ। ਫਿਰ ਆਉਂਦੀ ਹੈ ਟੌਕਸੋਪਲਾਜ਼ਮਾ। ਜੀ ਹਾਂ, ਇਹ ਬਿਮਾਰੀ ਮੁੱਖ ਤੌਰ ਦੇ ਉੱਤੇ ਬਿੱਲਿਆਂ ਦੇ ਦੁਆਰਾ ਫੈਲਦੀ ਹੈ। ਬਿੱਲਿਆਂ ਦੇ ਮਲ ਦੇ ਵਿੱਚ ਮੌਜੂਦ ਇੱਕ ਪਰਜੀਵੀ ਟੌਕਸੋਪਲਾਜ਼ਮਾ ਅ, ਜੋ ਕਿ ਗੋਡੀ ਮਨੁੱਖਾਂ ਨੂੰ ਸੰਕਰਮਿਤ ਕਰ ਸਕਦਾ ਹੈ। ਇਹ ਬਿਮਾਰੀ ਗਰਭਵਤੀ ਔਰਤਾਂ ਯਾਨੀ ਕਿ ਪ੍ਰੈਗਨੈਂਸੀ ਦੇ ਦੌਰਾਨ ਕੁਝ ਔਰਤਾਂ ਦੇ ਲਈ ਬਹੁਤ ਖਤਰਨਾਕ ਹੋ ਸਕਦੀ ਹੈ, ਕਿਉਂਕਿ ਇਹ ਅਣਜੰਮੇ ਬੱਚੇ ਨੂੰ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਫਿਰ ਦਾਦ। ਜੀ ਹਾਂ, ਦਾਦ ਇੱਕ ਫੰਗਸ ਇਨਫੈਕਸ਼ਨ ਹੈ ਜੋ ਕੁੱਤਿਆਂ ਅਤੇ ਬਿੱਲਿਆਂ ਸਮੇਤ ਬਹੁਤ ਸਾਰੇ ਜਾਨਵਰਾਂ ਤੋਂ ਮਨੁੱਖਾਂ ਦੇ ਵਿੱਚ ਫੈਲ ਸਕਦੀ ਹੈ। ਇਸ ਦੇ ਨਾਲ ਚਮੜੀ ਦੇ ਉੱਤੇ ਗੋਲ ਲਾਲ ਧੱਫੜ ਹੋ ਜਾਂਦੇ ਨੇ, ਜਿਸ ਦੇ ਨਾਲ ਖੁਜਲੀ ਅਤੇ ਜਲਣ ਵੀ ਮਹਿਸੂਸ ਹੁੰਦੀ ਹੈ। ਫਿਰ ਆਉਂਦੀ ਹੈ ਬਿਮਾਰੀ ਸੈਲਮੋਨੇਲਾ। ਜੀ ਹਾਂ, ਕੱਛੂ, ਪੰਛੀ ਅਤੇ ਇੱਥੋਂ ਤੱਕ ਕਿ ਬਿੱਲੀਆਂ ਵੀ ਸੈਲਮੋਨੇਲਾ ਨਾਮਕ ਬੈਕਟੀਰੀਆ ਫੈਲਾ ਸਕਦੀ ਹੈ। ਇਸ ਦੇ ਨਾਲ ਦਸਤ, ਬੁਖਾਰ, ਪੇਟ ਦਰਦ ਅਤੇ ਉਲਟੀਆਂ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਇਹ ਇਨਫੈਕਸ਼ਨ ਛੋਟੇ ਬੱਚਿਆਂ ਅਤੇ ਬਜ਼ੁਰਗਾਂ ਦੇ ਵਿੱਚ ਗੰਭੀਰ ਰੂਪ ਧਾਰਨ ਕਰ ਸਕਦੀਆਂ ਨੇ। ਫਿਰ ਹੈ ਐਕਸਰੇ ਰਿਆਸਿਸ। ਜੀ ਹਾਂ, ਕੁੱਤੇ ਅਤੇ ਬਿੱਲੀਆਂ ਕਈ ਤਰ੍ਹਾਂ ਦੇ ਕੀੜੇ ਜਾਂ ਫਿਰ ਪਰਜੀਵੀ ਮਨੁੱਖਾਂ ਦੇ ਵਿੱਚ ਸੰਚਾਰਿਤ ਕਰ ਸਕਦੇ ਨੇ। ਉਹਨਾਂ ਦੇ ਅੰਡੇ ਜਾਨਵਰਾਂ ਦੇ ਮਲ ਦੇ ਰਾਹੀਂ ਘਰੇਲੂ ਵਾਤਾਵਰਣ ਦੇ ਵਿੱਚ ਦਾਖਲ ਹੋ ਜਾਂਦੇ ਨੇ ਅਤੇ ਫਿਰ ਮਨੁੱਖੀ ਸਰੀਰ ਤੱਕ ਪਹੁੰਚ ਸਕਦੇ ਨੇ ਅਤੇ ਅੰਤੜੀਆਂ ਨੂੰ ਵੀ ਸੰਕਰਮਿਤ ਕਰ ਸਕਦੇ ਨੇ। ਜੇਕਰ ਘਰ ਦੇ ਵਿੱਚ ਤੋਤੇ, ਕਬੂਤਰ ਜਾਂ ਫਿਰ ਹੋਰ ਪੰਛੀ ਨੇ ਤਾਂ ਐਵੀਅਨ ਇਨਫਲੂਐਂਜ਼ਾ ਯਾਨੀ ਕਿ ਬਰਡ ਫਲੂ ਫੈਲਣ ਦਾ ਖਤਰਾ ਵੱਧ ਸਕਦਾ। ਹਾਲਾਂਕਿ ਇਹ ਹਰ ਸਮੇਂ ਨਹੀਂ ਫੈਲਦਾ, ਪਰ ਜੇਕਰ ਇਨਫੈਕਸ਼ਨ ਹੋ ਜਾਂਦੀ ਹੈ ਤਾਂ ਇਹ ਬਿਮਾਰੀ ਗੰਭੀਰ ਸਮੱਸਿਆਵਾਂ ਨੂੰ ਪੈਦਾ ਕਰ ਸਕਦੀ ਹੈ। ਹੁਣ ਗੱਲ ਆਉਂਦੀ ਹੈ ਵੀ ਇਹਨਾਂ ਦੇ ਬਚਾਅ ਦੇ ਲਈ ਕੀ ਕਰਨਾ ਚਾਹੀਦਾ, ਇਹਨਾਂ ਦਾ ਉਪਾਅ ਕੀ ਹੈਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਪਾਲਤੂ ਜਾਨਵਰਾਂ ਦਾ ਸਮੇਂ ਸਿਰ ਦੇ ਉੱਤੇ ਟੀਕਾ ਕਰਵਾਉਣਾ ਬੇਹੱਦ ਜ਼ਰੂਰੀ ਹੈ। ਉਹਨਾਂ ਦੀ ਸਫਾਈ ਦਾ ਪੂਰਾ ਧਿਆਨ ਰੱਖਿਆ ਕਰੋ। ਘਰ ਦੇ ਵਿੱਚ ਬੱਚਿਆਂ ਅਤੇ ਬਜ਼ੁਰਗਾਂ ਨੂੰ ਪਾਲਤੂ ਜਾਨਵਰਾਂ ਦੇ ਮਲ ਅਤੇ ਪਿਸ਼ਾਬ ਤੋਂ ਦੂਰ ਰੱਖਿਆ ਕਰੋ। ਜਾਨਵਰਾਂ ਨੂੰ ਛੂਹਣ ਤੋਂ ਬਾਅਦ ਹਮੇਸ਼ਾ ਸਾਬਣ ਦੇ ਨਾਲ ਆਪਣੇ ਹੱਥ ਵਾਸ਼ ਕਰਿਆ ਕਰੋ, ਹੱਥ ਧੋਇਆ ਕਰੋ। ਜੇਕਰ ਪਾਲਤੂ ਜਾਨਵਰ ਬਿਮਾਰ ਦਿਖਾਈ ਦਿੰਦਾ ਹੈ ਤਾਂ ਉਸ ਨੂੰ ਤੁਰੰਤ ਜੋ ਕਿ ਪਸ਼ੂਆਂ ਦੇ ਡਾਕਟਰ ਦੇ ਕੋਲ ਲੈ ਜਾਓ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੋਈ ਅਜਿਹੇ ਜਾਨਵਰ ਤੁਸੀਂ ਪਾਲੇ ਹੋਏ ਨੇ ਤਾਂ ਇਹ ਗੱਲਾਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ, ਕਿਉਂਕਿ ਹਰ ਘਰ ਦੇ ਵਿੱਚ ਬਜ਼ੁਰਗ ਵੀ ਹੁੰਦੇ ਨੇ ਤੇ ਬੱਚੇ ਵੀ ਹੁੰਦੇ ਨੇ, ਤਾਂ ਉਹਨਾਂ ਦਾ ਧਿਆਨ ਰੱਖਣਾ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕੁੱਤਾ, ਬਿੱਲੀ, ਤੋਤੇ, ਖਰਗੋਸ਼, ਪੰਛੀ ਜਾਂ ਫਿਰ ਕੋਈ ਵੀ ਜਾਨਵਰ ਰੱਖਦੇ ਹੋ ਤਾਂ ਉਹਨਾਂ ਦਾ ਸਾਫ਼ ਸਫਾਈ ਦਾ, ਉਹਨਾਂ ਦਾ ਟੀਕਾਕਰਨ ਦਾ ਜਾਂ ਫਿਰ ਉਹਨਾਂ ਦੇ ਮਲ ਮੂਤਰ ਦਾ ਜਾਂ ਫਿਰ ਬਿਮਾਰੀ ਦਾ ਤੁਸੀਂ ਹੀ ਧਿਆਨ ਰੱਖਣਾ ਹੈ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇਕਰ ਕਿਸੇ ਦੇ ਘਰ ਦੇ ਵਿੱਚ ਅਜਿਹੇ ਪਾਲਤੂ ਕੁੱਤੇ ਨੇ ਤੇ ਉਹਨਾਂ ਨੂੰ ਇਹ ਬਹੁਤ ਵੱਡਾ ਫਾਇਦਾ ਵੀ ਹੋ ਸਕਦਾ ਹੈ ਤੇ ਲੋਕਾਂ ਦੀ ਸਿਹਤ ਨੂੰ ਵੀ ਇਹ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ ਹੈ।